ਤੇ ਜਿਹੜੇ ਸਪਸ਼ਟੀਕਰਨ ਮੰਗਦੇ ਉਹਨਾਂ ਨੇ ਮੰਨਣਾ ਵੀ ਨਹੀਂ ਹੁੰਦਾ। ਜੇਕਰ ਮੀਡੀਆ ਵਿੱਚ ਨਾ ਆਉਂਦੇ ਹੋਈਏ, ਕਿਉਂਕਿ ਵੱਖ-ਵੱਖ ਮੁੱਦਿਆਂ ਤੇ ਦੇਸ਼ ਵਿਦੇਸ਼ ਦੇ ਵਿੱਚ ਪੰਥਕ ਮੁੱਦੇ, ਸਮਾਜਿਕ ਮੁੱਦਿਆਂ ਤੇ ਮੀਡੀਆ ਵਿੱਚ ਆਉਂਦੇ ਆ, ਤੇ ਇਸ ਕਰਕੇ ਜਵਾਬ ਦੇਣਾ ਵੀ ਬਣਦਾ। ਜੇਕਰ ਮੀਡੀਆ 'ਚ ਨਾ ਆਉਂਦੇ ਹੁੰਦੇ ਤਾਂ ਮੈਂ ਸਮਝਦਾ ਵੀ ਇਹਨਾਂ ਗੱਲਾਂ ਦਾ ਸਮੇਂ ਨੇ ਜਵਾਬ ਦੇ ਦੇਣਾ, ਸਾਨੂੰ ਜਵਾਬ ਦੇਣ ਦੀ ਲੋੜ ਨਹੀਂ ਸੀ। ਇੱਕ ਬੜੀ ਪੋਸਟ ਘੁੰਮ ਰਹੀ ਆ, ਵੈਸੇ ਤਾਂ ਵੀਡੀਓ ਸਟੇਟਮੈਂਟਾਂ ਵੀ ਘੁੰਮ ਰਹੀਆਂ ਨੇ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਜਗਦੀਸ਼ ਸਿੰਘ ਝੀਂਡਾ ਦੀਆਂ, ਪਰ ਇੱਕ ਪੋਸਟ ਬਣਾ ਕੇ ਉਹਦੇ IT wing ਦੇ ਵੱਲੋਂ, ਜਿਹੜਾ ਕਿ ਇੱਕ ਸ਼ਰਾਰਤੀ ਜਿਹੇ ਕਿਸਮ ਦਾ ਆਦਮੀ ਆ, ਉਹਨੇ ਕਈਆਂ ਦਾ ਬੇੜਾ ਗਰਕ ਕੀਤਾ ਤੇ ਹੁਣ ਸ਼ਾਇਦ ਸਰਦਾਰ ਝੀਂਡਾ ਦਾ ਵੀ ਬੇੜਾ ਗਰਕ ਕਰਨ ਦਾ ਉਹਨੇ ਰਾਹ ਜਿਹੜਾ ਉਹ ਫੜਿਆ ਹੋਇਆ, ਤੇ ਮੁਬਾਰਕ ਹੈ ਉਹਨੂੰ ਕਿ ਉਹ ਆਪਣੇ ਮਿਸ਼ਨ ਦੇ ਵਿੱਚ ਕਾਮਯਾਬ ਹੋ ਰਿਹਾ ਹੈ ਸਰਦਾਰ ਝੀਂਡਾ ਦਾ ਬੇੜਾ ਗਰਕ ਕਰਨ ਵਾਸਤੇ। ਇੱਕ ਪੋਸਟ ਜਿਹੜੀ ਬਣਾ ਕੇ ਪਾਈ ਗਈ ਹੈ ਕਿ ਸਰਦਾਰ ਝੀਂਡਾ ਨੇ 3.75 ਕਰੋੜ ਦਾ ਘਪਲਾ ਜਿਹੜਾ ਉਹ Daduwal ਵੱਲ ਕੱਢਿਆ ਪਿਛਲੇ ਸਮੇਂ ਦੇ ਅੰਦਰ। ਪਿਛਲੇ 1 ਸਾਲ ਦੇ ਵਿੱਚ 3.75 ਕਰੋੜ ਦਾ ਪਤਾ ਹੀ ਨਹੀਂ ਲੱਗਾ ਉਹ ਕਿੱਥੇ ਗਿਆ। ਸਟੇਟਮੈਂਟ ਸਰਦਾਰ ਝੀਂਡਾ ਦੀ ਆ ਤੇ ਪੋਸਟ ਬਣਾ ਕੇ, ਇੱਕ ਪੋਸਟਰ ਬਣਾ ਕੇ ਬਕਾਇਦਾ ਪ੍ਰੋਫੈਸ਼ਨਲ ਉਹਦੇ IT wing ਨੇ ਪਾਇਆ, ਜਿਹੜਾ ਵੱਖ-ਵੱਖ ਸੋਸ਼ਲ ਮੀਡੀਆ ਅਕਾਊਂਟਾਂ ਤੇ ਘੁੰਮ ਰਿਹਾ ਤੇ ਵਿਰੋਧੀਆਂ ਨੇ ਬੜਾ ਚਟਕਾਰੇ ਲੈ ਕੇ ਉਸ ਨੂੰ ਤੇ ਆਪੋ ਆਪਣੇ ਪੇਜਾਂ ਤੇ ਸ਼ੇਅਰ ਕੀਤਾ। ਮੈਂ ਇੱਕ ਗੱਲ ਕਹਿਣੀ ਚਾਹੁੰਦਾ ਸਭ ਤੋਂ ਪਹਿਲਾਂ ਤਾਂ ਕਿ ਕਿਸੇ ਵਿਦਵਾਨ ਨੇ ਬੜਾ ਸੋਹਣਾ ਲਿਖਿਆ, ਉਹ ਕਹਿੰਦਾ, लहजे में बदतमीजी चेहरे पर नकाब लेकर फिरते हैं, जिनके खुद खाते खराब हैं वो मेरा हिसाब लेकर फिरते हैं। ਜਿਨ੍ਹਾਂ ਦਾ ਕਾਰਜਕਾਲ ਖੁਦ ਜਿਹੜਾ ਹੈ ਹਿਸਾਬ ਕਿਤਾਬ ਮੰਗਦਾ, ਜਾਂਚ ਦਾ ਵਿਸ਼ਾ, ਉਹ ਮੇਰੇ ਹਿਸਾਬ ਦੀਆਂ ਗੱਲਾਂ ਕਰਦੇ। ਜਿਹੜੇ ਖੁਦ ਕਰਪਸ਼ਨ 'ਚ ਘਿਰੇ ਹੋਏ ਲੋਕ ਆ, ਉਹ ਮੇਰੇ ਹਿਸਾਬ ਕਿਤਾਬ ਦੀਆਂ ਗੱਲਾਂ ਕਰ ਰਹੇ ਆ, ਜਿਹੜੀਆਂ ਕਿ ਕੋਰਾ ਝੂਠ ਨੇ, ਸਰਾਸਰ ਝੂਠ ਨੇ। ਬੜਾ ਸੋਹਣਾ ਕਿਸੇ ਵਿਦਵਾਨ ਨੇ ਹੋਰ ਲਿਖਿਆ ਕਿ निकले हैं जो मेरी शख्सियत को बिगाड़ने, किरदार उनके खुद मुरम्मत मांग रहे हैं। ਜਿਨ੍ਹਾਂ ਦੇ ਖੁਦ ਕਿਰਦਾਰ ਮੁਰੰਮਤ ਦੀ ਮੰਗ ਕਰ ਰਹੇ ਆ, ਉਹ ਸਾਡਾ ਕਿਰਦਾਰ, ਸਾਡੀ ਸ਼ਖਸੀਅਤ ਵਿਗਾੜਨਾ ਚਾਹੁੰਦੇ ਆ। ਪਰ ਵਾਹਿਗੁਰੂ ਸੱਚੇ ਪਾਤਸ਼ਾਹ ਅਕਾਲ ਪੁਰਖ ਦੀ ਕਿਰਪਾ, ਬੜੇ ਆਏ ਬੜੇ ਆਉਣਗੇ। ਕੇਵਲ ਇਲਜ਼ਾਮਬਾਜ਼ੀ ਨਹੀਂ, ਐਲੀਮੀਨੇਟ ਕਰਨ ਵਾਲੇ ਵੀ, ਸ਼ਹੀਦ ਕਰਨ ਵਾਲੇ ਵੀ ਬਥੇਰੇ ਮਸਲਿਆਂ ਦੇ ਵਿੱਚ ਕਿ Daduwal ਨੂੰ ਸ਼ਹੀਦ ਕਰਨਾ, Daduwal ਨੂੰ ਖਤਮ ਕਰਨਾ, Daduwal ਨੂੰ ਐਲੀਮੀਨੇਟ ਕਰਨਾ, Daduwal ਨੂੰ ਪਾਸੇ ਕਰਨਾ। ਬਥੇਰੇ ਕਈ ਸਲਾਖਾਂ ਪਿੱਛੇ ਚਲੇ ਗਏ, ਕਈ ਤਖਤਾਂ ਤੋਂ ਗਰਾਊਂਡ ਤੇ ਚਲੇ ਗਏ, ਕੰਧਾਂ 'ਚ ਵੱਜਦੇ ਫਿਰਦੇ ਆ। ਮੇਰਾ ਵਾਹਿਗੁਰੂ ਸੱਚਾ ਪਾਤਸ਼ਾਹ ਮੇਰੇ ਨਾਲ ਆ, ਕਿਉਂਕਿ ਅਕਸਰ ਮੈਂ ਦੀਵਾਨਾਂ 'ਚ ਵੀ ਧਾਰਨਾ ਪੜ੍ਹਿਆ ਕਰਦਾ ਸੀਗਾ, ਦੇਖ ਮਰਦਾਨਿਆਂ ਰੰਗ ਕਰਤਾਰ ਦੇ, ਆਪੇ ਮਰ ਜਾਂਦੇ ਜਿਹੜੇ ਦੂਜਿਆਂ ਨੂੰ ਮਾਰਦੇ।
ਉਹ ਖੁਦ ਹੀ ਜਿਹੜੇ ਸਾਨੂੰ ਮਾਰਨ ਨਿਕਲੇ ਸੀ ਉਹ ਮਰ ਗਏ, ਜਿਹੜੇ ਸਾਨੂੰ ਸ਼ਖਸੀਅਤ ਵਿਗਾੜਨ ਵਾਲੇ ਪਾਸੇ ਨਿਕਲੇ ਉਹਨਾਂ ਦੀਆਂ ਖੁਦ ਵਿਗੜ ਗਈਆਂ, ਖੁਦ ਤਖਤਾਂ ਤੋਂ ਕੁਰਸੀਆਂ ਤੋਂ ਪਾਸੇ ਹੋ ਗਏ। ਅੱਜ ਸਰਦਾਰ ਝੀਂਡਾ ਵੀ ਉਸੇ ਰਾਹ ਤੇ ਚੱਲ ਰਹੇ ਆ, ਕਿਉਂਕਿ ਕੁਰਸੀ ਦਾ ਨਸ਼ਾ ਹੀ ਐਸਾ। ਜਿੰਨੇ ਦਿਨ ਕੁਰਸੀ ਨਹੀਂ ਸੀ ਆਈ ਪ੍ਰਧਾਨਗੀ ਦੀ, ਓਨਾ ਚਿਰ ਸਰਦਾਰ ਝੀਂਡਾ ਨੇ ਸਿਰ ਨਹੀਂ ਚੱਕਿਆ, ਤਾਂ ਇਹ ਹੇਠਾਂ ਨੂੰ ਨੀਵੀਂ ਪਾ ਕੇ ਬੈਠੇ ਰਹਿੰਦੇ। ਜਿੱਦਣ ਜਨਰਲ ਹਾਊਸ 'ਚ ਪ੍ਰਧਾਨ ਬਣ ਗਏ, ਉਦੋਂ ਬਾਅਦ ਸਰਦਾਰ ਝੀਂਡਾ ਸਾਹਿਬ ਦੇ ਸਿੰਗ ਨਿਕਲ ਆਏ ਤੇ ਉਹ ਸਿੰਗ ਜਿਹੜੇ ਸੀ ਉਹ ਸਾਥੀਆਂ ਦੇ ਮਾਰਨੇ ਸ਼ੁਰੂ ਕਰਤੇ ਜਿਨ੍ਹਾਂ ਨੇ ਸਾਥ ਕਰਕੇ ਉੱਥੇ ਤੱਕ ਪਹੁੰਚਾਇਆ ਸੀਗਾ। ਪਰ ਚਲੋ ਖੁਸ਼ੀ ਦੀ ਗੱਲ ਆ, ਕਿਸੇ ਵਿਦਵਾਨ ਨੇ ਇਹਦੇ ਤੇ ਵੀ ਚਾਰ ਲਾਈਨਾਂ ਲਿਖੀਆਂ ਨੇ ਕਿ ਕੁਰਸੀ ਜਿਹੜੀ ਆ ਇਹਦੀਆਂ ਚਾਰ ਲੱਤਾਂ ਨੇ, ਚਾਰ ਟੰਗਾਂ ਹੁੰਦੀਆਂ, ਤੇ ਚਾਰ ਟੰਗਾਂ ਮਨੁੱਖ ਦੀਆਂ ਨਹੀਂ, ਚਾਰ ਟੰਗਾਂ ਪਸ਼ੂਆਂ ਦੀਆਂ, ਜਾਨਵਰਾਂ ਦੀਆਂ ਹੁੰਦੀਆਂ। ਵਿਰਲਿਆਂ ਨੂੰ ਕੁਰਸੀ ਹਜਮ ਹੁੰਦੀ ਆ, ਵਿਰਲਿਆਂ ਨੂੰ ਅਹੁਦਾ ਹਜਮ ਹੁੰਦਾ ਵਾ, ਜਿਨ੍ਹਾਂ ਦੀ ਕੋਈ ਕੰਟਰੀਬਿਊਸ਼ਨ ਹੁੰਦੀ ਆ, ਐਜੂਕੇਸ਼ਨ ਹੁੰਦੀ ਆ ਜਾਂ ਕਿਸਮਤ ਹੁੰਦੀ ਆ। ਬਹੁਤਿਆਂ ਨੂੰ ਇਹ ਕੁਰਸੀ ਵੀ ਜਿਹੜੀ ਆ ਨਾ ਉਹ ਹਜਮ ਨਹੀਂ ਹੁੰਦੀ, ਅਹੁਦਾ ਹਜਮ ਨਹੀਂ ਹੁੰਦਾ, ਤੇ ਉਹ ਕੰਮ ਉਹਨਾਂ ਵਰਗੇ ਜਾਨਵਰਾਂ ਪਸ਼ੂਆਂ ਵਰਗੇ ਕਰਨ ਲੱਗ ਜਾਂਦੇ ਆ, ਜਿਸ ਤਰ੍ਹਾਂ ਸਰਦਾਰ ਝੀਂਡਾ ਸਾਹਿਬ ਕਰ ਰਹੇ। ਉਹਨਾਂ ਨੂੰ ਅੱਜ ਕੁਰਸੀ ਦਾ ਨਸ਼ਾ ਇੰਨਾ ਹੋ ਗਿਆ ਅਹੁਦੇ ਦਾ ਕਿ ਉਹਨਾਂ ਨੂੰ ਸਹੀ ਔਰ ਗਲਤ ਦੀ ਪਛਾਣ, ਸਾਥੀ ਤੇ ਦੁਸ਼ਮਣ ਦੀ ਪਛਾਣ ਖਤਮ ਹੋ ਗਈ ਹੈ। ਜਿਸ ਤਰ੍ਹਾਂ ਉਹਨਾਂ ਦੇ ਇੱਕ ਸਾਥੀ ਨੇ ਬਿਆਨ ਦਿੱਤਾ ਸੀ ਕਾਲਾ ਦਿਵਸ ਤੋਂ ਪਹਿਲਾਂ, ਸਰਦਾਰ ਜੋਗਾ ਸਿੰਘ, ਕਿ ਦਿਮਾਗੀ ਸੰਤੁਲਨ ਖੋ ਬੈਠੇ ਆ ਝੀਂਡਾ ਸਾਹਿਬ, ਦਿਮਾਗੀ ਤਵਾਜ਼ਨ ਖੋ ਬੈਠੇ ਆ। ਤਾਂ ਉਸ ਤੋਂ ਬਾਅਦ ਮੈਂ ਕਿਹਾ ਸੀ ਫਿਰ ਇਸ ਹਿਸਾਬ ਨਾਲ ਤਾਂ ਪਾਗਲਖਾਨੇ ਦੀ ਲੋੜ ਆ, ਯੂਨੀਵਰਸਿਟੀਆਂ ਤਾਂ ਬਾਅਦ ਚ ਖੋਲ੍ਹ ਲਾਂਗੇ, ਪਹਿਲਾਂ ਪਾਗਲਖਾਨਾ ਖੋਲ੍ਹਣਾ ਪੈਣਾ। ਜਿਸ ਤਰੀਕੇ ਦੇ ਨਾਲ ਕੁਰਸੀ ਤੇ ਬਹਿ ਕੇ ਸਰਦਾਰ ਝੀਂਡਾ ਕਰ ਰਹੇ ਆ, ਤਾਂ ਮੈਂ ਬੜਾ ਹੈਰਾਨ ਆ, ਕਈ ਥਾਲੀ ਦੇ ਬੈਂਗਣ ਬਣੇ ਆ ਜਿਹੜੇ ਦੂਜਿਆਂ ਨੂੰ ਕਹਿੰਦੇ ਆ। ਅੱਜ ਉਹ ਝੀਂਡਾ ਸਾਹਿਬ ਦੇ ਨਾਲ ਜਿਨ੍ਹਾਂ ਨੇ ਝੀਂਡਾ ਸਾਹਿਬ ਦੀ ਪ੍ਰਧਾਨਗੀ ਦਾ ਵਿਰੋਧ ਕੀਤਾ, ਵਾਕਆਊਟ ਕਰਕੇ ਬਾਹਰ ਚਲੇ ਗਏ, ਉਹਨਾਂ ਚੋਂ ਵੀ ਅੱਜ ਕੁਝ ਸਰਦਾਰ ਝੀਂਡਾ, ਸਰਦਾਰ ਝੀਂਡਾ, ਪ੍ਰਧਾਨ ਝੀਂਡਾ, ਅੱਜ ਉਹ ਵੀ ਥਾਲੀ ਦੇ ਬੈਂਗਣ ਬਣੇ ਹੋਏ ਆ। ਸਟੈਂਡ ਹੀ ਕੋਈ ਨਹੀਂ, ਸਾਈਕਲ ਦਾ ਵੀ ਕੋਈ ਸਟੈਂਡ ਹੁੰਦਾ, ਉਹਨਾਂ ਦਾ ਸਟੈਂਡ ਹੀ ਕੋਈ ਨਹੀਂ ਆ। ਅਸੀਂ ਤੇ ਸਿਧਾਂਤਾਂ ਤੇ, ਅਸੀਂ ਸ਼ਰਤਾਂ ਤੇ ਸਹੀ ਗਲਤ ਦੇਖ ਕੇ ਕਿਸੇ ਦੀ ਮਦਦ ਕਰਦੇ ਹਾਂ ਤੇ ਸਹੀ ਗਲਤ ਸਿਧਾਂਤ ਦੇਖ ਕੇ ਵਿਰੋਧ ਕਰਦੇ ਹਾਂ। ਕੁਰਸੀ ਬਾਰੇ ਬੜਾ ਸੋਹਣਾ ਲਿਖਿਆ ਕਿਸੇ ਨੇ, ਕੁਰਸੀ ਮੇਜ਼ ਦਾ ਭਾਵੇਂ ਸੰਬੰਧ ਗੂੜ੍ਹਾ, ਪਰ ਟੌਰ ਮੇਜ਼ ਤੋਂ ਬਹੁਤਾ ਰਖਾਏ ਕੁਰਸੀ, ਕੁਰਸੀ ਮੇਜ਼ ਨਾਲੋਂ ਭਾਵੇਂ ਹੋਏ ਛੋਟੀ, ਪਰ ਪੂਜੀ ਮੇਜ਼ ਨਾਲੋਂ ਬਹੁਤੀ ਜਾਏ ਕੁਰਸੀ। ਇਸ ਕੁਰਸੀ ਤੇ ਬਹਿ ਕੇ ਬੰਦੇ ਨੂੰ ਬੰਦਾ ਬੰਦਾ ਹੀ ਨਹੀਂ ਨਜ਼ਰ ਆਉਂਦਾ, ਇੱਥੋਂ ਤੀਕਰਾਂ ਨਸ਼ਾ ਚੜ੍ਹਾਏ ਕੁਰਸੀ। ਅੱਜ ਮੈਂ ਗਾਂਹ ਨਹੀਂ ਜਾਣਾ ਚਾਹੁੰਦਾ, ਲਾਈਨਾਂ ਤੇ ਹੋਰ ਵੀ ਨੇ ਤਿੰਨ ਚਾਰ, ਪਰ ਅੱਜ ਮੈਂ ਇੱਥੇ ਹੀ ਰੋਕਣਾ ਚਾਹੁੰਦਾ। ਇਹ ਕੁਰਸੀ ਤੇ ਬੰਦੇ ਨੂੰ ਬੈਠ ਕੇ ਬੰਦਾ ਬੰਦਾ ਹੀ ਨਹੀਂ ਨਜ਼ਰ ਆਉਂਦਾ, ਇੱਥੋਂ ਤੀਕਰਾਂ ਨਸ਼ਾ ਚੜ੍ਹਾਏ ਕੁਰਸੀ। ਜਿਹਦੀ ਕ੍ਰੈਡੀਬਿਲਟੀ ਨਾ ਹੋਵੇ, ਕਿਸਮਤ ਨਾ ਹੋਵੇ, ਤੇ ਉਹਨੂੰ ਕੁਰਸੀ ਦਾ ਇੰਨਾ ਨਸ਼ਾ ਹੁੰਦਾ ਕਿ ਉਹਨੂੰ ਸਹੀ ਗਲਤ, ਅਸਲ ਨਕਲ ਦੀ, ਸੱਚ ਝੂਠ ਦੀ ਪਛਾਣ ਭੁੱਲ ਜਾਂਦੀ ਹੈ, ਜਿਵੇਂ ਅੱਜ ਸਰਦਾਰ ਝੀਂਡਾ ਨੂੰ ਭੁੱਲੀ ਹੋਈ ਹੈ। ਮੈਂ ਸਰਦਾਰ ਝੀਂਡਾ ਨੂੰ ਕਹਿਣਾ ਚਾਹੁੰਦਾ ਵੀ ਇਹ ਕੁਰਸੀ ਬਥੇਰਿਆਂ ਕੋਲ ਆਈ, ਸਾਡੇ ਕੋਲ ਵੀ ਰਹੀ, ਸਾਡੇ ਤੋਂ ਪਹਿਲਾਂ ਤੇਰੇ ਕੋਲ ਵੀ ਰਹੀ, ਮੇਰੇ ਤੋਂ ਬਾਅਦ ਮਹੰਤ ਕੋਲ ਵੀ ਆਈ।
ਤੇ ਮਹੰਤ ਵੀ ਜਿਸ ਤਰੀਕੇ ਨਾਲ ਉਹ ਕਹਿੰਦਾ ਸੀਗਾ ਕਿ ਮੈਂ ਤਾਂ ਸਦਾ ਹੀ ਇਸ ਕੁਰਸੀ ਤੇ ਰਹਿਣਾ, ਪਰ ਜੋ ਹਾਲਾਤ, ਹੋਰ ਬਹੁਤ ਸਾਰੀਆਂ ਉਦਾਹਰਨਾਂ ਨੇ ਉਹਦੇ ਤੇ ਵੀ ਵਿਦਵਾਨ ਨੇ ਬੜਾ ਸੋਹਣਾ ਲਿਖਿਆ। ਉਹ ਕਹਿੰਦਾ, ਤੁਮਸੇ ਪਹਿਲੇ ਵੀ ਇਸ ਤਖਤ ਪੇ ਜੋ ਤਖਤੇ ਨਸ਼ੀਂ ਥਾ, ਉਸਕੋ ਵੀ ਆਪਣੇ ਖੁਦਾ ਹੋਣੇ ਕਾ ਇਤਨਾ ਹੀ ਯਕੀਨ ਥਾ। ਇਸ ਕੁਰਸੀ ਤੇ ਜੋ ਪਹਿਲਾਂ ਬੈਠੇ ਉਹਨਾਂ ਨੂੰ ਵੀ ਇਹੀ ਸੀ ਕਿ ਇਹ ਕੁਰਸੀ ਸਦਾ ਹੀ ਰਹਿਣੀ, ਕਿਤੇ ਜਾਣੀ ਆ। ਸਰਦਾਰ ਝੀਂਡਾ ਸਾਹਿਬ, ਜਿਹੜੇ ਰਾਹ ਤੇ ਤੁਸੀਂ ਤੁਰ ਪਏ ਹੋ ਨਾ, ਇਹ ਰਾਹ ਤੁਹਾਨੂੰ ਸਫਲਤਾ ਵਾਲੇ ਪਾਸੇ ਨਹੀਂ ਲਿਜਾਂਦਾ। ਜਾਂ ਤਾਂ ਉਮਰ ਦਾ ਤਕਾਜ਼ਾ, ਜਾਂ ਦਿਮਾਗੀ ਸੰਤੁਲਨ ਕੀ ਆ, ਜਾਂ ਸਾਜ਼ਿਸ਼ ਤੁਹਾਡੇ ਪਿੱਛੇ ਜਿਹੜੇ ਕੋਈ ਦੋ ਚਾਰ, ਮੈਂ ਉਹਨਾਂ ਵਾਲੇ ਪਾਸੇ ਨਹੀਂ, ਜਾਂ ਤੁਹਾਡਾ IT wing ਸ਼ਰਾਰਤੀ, ਉੱਧਰ ਵੀ ਨਹੀਂ ਜਾਣਾ ਚਾਹੁੰਦਾ, ਸਮਾਂ ਆਏ ਤੇ ਕੋਈ ਨਹੀਂ। ਜਿਹੜੇ ਦੋ ਚਾਰ ਝੂਠਾ ਪ੍ਰੋਪੇਗੈਂਡਾ ਤੁਸੀਂ ਕਰ ਰਹੇ ਹੋ ਜਿਹੜਾ, ਜਾਂ ਤੁਸੀਂ ਸਟੇਟਮੈਂਟਾਂ ਕਿਹਾ ਮੈਨੂੰ ਜਨਰਲ ਸਕੱਤਰ, ਤੁਹਾਨੂੰ ਕਿਉਂਕਿ ਖੁਦ ਨਾ ਤਾਂ ਰਜਿਸਟਰ ਦੇਖਣਾ ਆਉਂਦਾ ਨਾ ਕਦੇ ਦੇਖਿਆ, ਤੇ ਕਿਹਾ ਜਨਰਲ ਸਕੱਤਰ ਨੇ, ਜਨਰਲ ਸਕੱਤਰ ਨੂੰ ਵੀ ਮੈਂ ਸਮਝਦਾ ਮੀਡੀਆ 'ਚ ਆ ਜਾਣਾ ਚਾਹੀਦਾ, ਉਹ ਲੈ ਕੇ ਜਿਹੜੇ ਕਹਿੰਦਾ ਵੀ ਸਬੂਤ ਬੜੇ ਮਿਲ ਗਿਆ, ਮੈਨੂੰ ਜਨਰਲ ਸਕੱਤਰ ਨੇ ਦੱਸਿਆ, ਕਿਉਂਕਿ ਖੁਦ ਤਾਂ ਪਤਾ ਨਹੀਂ, ਜਨਰਲ ਸਕੱਤਰ ਨੂੰ ਵੀ ਆਉਣ ਵਾਲੇ ਦਿਨਾਂ 'ਚ ਮੀਡੀਆ 'ਚ ਆ ਕੇ ਦੱਸਣਾ ਚਾਹੀਦਾ ਕਿ ਕੀ ਸਬੂਤ ਨੇ, ਕੀ ਗੱਲਬਾਤ ਹੈ, ਕਿਵੇਂ ਆ, ਕਿਉਂਕਿ ਤੱਥ ਜਿਹੜੇ ਉਹ ਹਮੇਸ਼ਾ ਬੋਲਦੇ ਆ, ਕਾਗਜ਼ ਹਮੇਸ਼ਾ ਬੋਲਦੇ ਆ, ਸਹੀ ਹੋਣ ਗਲਤ ਹੋਣ, ਤੇ ਸੱਚ ਝੂਠ ਦਾ ਨਿਤਾਰਾ ਵੀ ਇਸ ਤਰ੍ਹਾਂ ਆਹਮੋ ਸਾਹਮਣੇ ਬੈਠ ਕੇ ਹੁੰਦਾ। ਇਲਜ਼ਾਮਬਾਜ਼ੀ ਕਿਸੇ ਤੇ ਕਰੀ ਜਾਓ, ਇਹ ਸੁੱਕੀ ਇਲਜ਼ਾਮਬਾਜ਼ੀ ਹੈ। ਮੈਂ ਕਹਿਣਾ ਚਾਹੁੰਦਾ ਕਿ ਜਿਹੜਾ ਤੁਸੀਂ ਕਿਹਾ ਵੀ 3.75 ਕਰੋੜ ਦਾ ਪਤਾ ਹੀ ਨਹੀਂ ਲੱਗਦਾ ਪਿਛਲੇ ਸਾਲ ਦਾ, ਵੀ ਜਦੋਂ ਮੈਂ ਪ੍ਰਧਾਨ ਬਣਿਆ ਉਦੋਂ ਪਿਛਲੇ ਸਾਲ, ਪਹਿਲੀ ਗੱਲ ਤਾਂ ਕਿ Daduwal ਉਦੋਂ ਪ੍ਰਧਾਨ ਨਹੀਂ ਸੀਗਾ। ਜਿੰਨੇ ਸਹਾਇਤਾ ਫੰਡ ਜਾਰੀ ਹੁੰਦੇ ਆ ਉਹ ਪ੍ਰਧਾਨ ਦੇ ਦਸਤਖਤਾਂ ਤੇ ਜਾਰੀ ਹੁੰਦੇ ਆ। Daduwal ਧਰਮ ਪ੍ਰਚਾਰ ਦਾ ਚੇਅਰਮੈਨ ਸੀ ਤੇ ਧਰਮ ਪ੍ਰਚਾਰ ਦਾ ਚੇਅਰਮੈਨ ਕੋਈ ਵੀ ਫੰਡ ਜਾਰੀ ਨਹੀਂ ਕਰਦਾ ਆਪਣੇ ਸਾਈਨਾਂ ਨਾਲ। ਜਿਹੜੇ ਧਰਮ ਪ੍ਰਚਾਰ ਚੋਂ ਫੰਡ ਜਾਂਦੇ ਉਹ ਵੀ ਪ੍ਰਧਾਨ ਜਾਰੀ ਕਰਦਾ, ਪ੍ਰਧਾਨ। ਜਿਵੇਂ ਹੁਣ ਤੁਸੀਂ ਵੀ ਥਾਂ ਥਾਂ ਤੇ ਹੁਕਮ ਜਾਰੀ ਕਰ ਰਹੇ ਹੋ, ਧਰਮ ਪ੍ਰਚਾਰ ਦੀਆਂ ਗੱਡੀਆਂ ਫਲਾਣੇ ਮੈਂਬਰ ਨੂੰ ਦੇ ਦਿਓ, ਧਰਮ ਪ੍ਰਚਾਰ ਫਲਾਣੇ ਜਗ੍ਹਾ, ਧਰਮ ਪ੍ਰਚਾਰ ਵਾਲੇ ਕੰਮ ਆਪੇ ਹੀ ਅਨਾਉਂਸ ਕਰੀ ਜਾਂਦੇ ਹੋ, ਇੱਥੇ ਮਨਾਉਣਾ ਉੱਥੇ ਮਨਾਉਣਾ। 350 ਸਾਲਾ ਸ਼ਤਾਬਦੀ ਪਿਛਲੀ ਕਮੇਟੀ ਨੇ, ਜਥੇਦਾਰ ਭੁਪਿੰਦਰ ਸਿੰਘ ਸੰਧ ਪ੍ਰਧਾਨ ਸੀ ਜਦੋਂ, ਮੰਡੇਬਰ ਸਾਹਿਬ ਜਨਰਲ ਸਕੱਤਰ ਸੀ, ਸਹਿਗਲ ਸਾਹਿਬ ਸੀਨੀਅਰ ਮੀਤ ਪ੍ਰਧਾਨ ਸੀ, ਐਗਜ਼ੈਕਟਿਵ ਮੈਂ ਵੀ ਸੀ ਉਹਦੇ ਵਿੱਚ, ਉਦੋਂ ਮਤਾ ਪਾਸ ਹੋਇਆ ਸੀ ਕਿ 350 ਸਾਲਾ ਧਮਤਾਨ ਸਾਹਿਬ ਮਨਾਇਆ ਜਾਣਾ। ਤੁਸੀਂ ਉਹਨੂੰ ਵੀ ਬਦਲਣ ਵਾਲੇ ਪਾਸੇ ਤੁਰੇ ਸੀ, ਕਦੇ ਇੱਧਰ ਕਦੇ ਉੱਧਰ। ਹੁਣ ਥੱਕ ਹਾਰ ਕੇ ਜਦੋਂ ਹਰੇਕ ਨੇ ਕਿਹਾ ਵੀ ਧਮਤਾਨ ਸਾਹਿਬ ਹੀ ਮਨਾਉਣਾ ਚਾਹੀਦਾ, ਹੁਣ ਧਮਤਾਨ ਸਾਹਿਬ ਵਾਲੇ ਪਾਸੇ ਆਏ ਹੋ। ਤੁਸੀਂ ਆਪ ਹੀ ਰੱਖ ਕੇ ਸਥਾਪਨਾ ਦਿਵਸ 17 ਜੂਨ ਨੂੰ ਪੰਜੌਰ, 17 ਜੂਨ ਸੀਨੀਅਰ ਮੀਤ ਪ੍ਰਧਾਨ ਹਾਜ਼ਰ ਆ, ਮੀਤ ਪ੍ਰਧਾਨ ਹਾਜ਼ਰ ਆ, ਮੈਂਬਰ ਹਾਜ਼ਰ ਨੇ। ਨਾਡਾ ਸਾਹਿਬ 13 ਜੁਲਾਈ ਦਾ ਰੱਖ ਕੇ ਕਿ ਐਤਵਾਰ ਵਾਲੇ ਦਿਨ ਮਨਾਇਆ ਜਾਊ, ਖੁਦ ਡਾਇਰੀ ਤੇ ਨੋਟ ਕਰਾ ਕੇ, ਤੇ ਮੁੜ ਕੇ ਜਦੋਂ ਉਹਦਾ ਪੋਸਟਰ ਜਾਰੀ ਹੋ ਗਿਆ, ਚਿੱਠੀਆਂ ਜਾਰੀ ਹੋ ਗਈਆਂ, ਤੁਸੀਂ 14 ਦਾ ਉੱਥੇ ਰੱਖ ਲਿਆ। ਪਰ ਮੈਂ ਉਹਨਾਂ ਨੂੰ ਵੀ, ਥਾਲੀ ਦੇ ਬੈਂਗਣਾਂ ਨੂੰ ਵੀ ਪੁੱਛਣਾ ਚਾਹੁੰਦਾ, ਜਿਹੜੇ ਗਲਤ ਨੂੰ ਗਲਤ, ਸਹੀ ਨੂੰ ਸਹੀ ਨਹੀਂ ਕਹਿੰਦੇ, ਗਲਤ ਦੀ ਸਪੋਰਟ ਕਰਦੇ ਆ, ਕਿ ਸਾਰੇ ਇਕੱਠੇ ਹੋ ਜਾਂਦੇ ਆ ਕਿ Daduwal ਨੂੰ ਆਪਾਂ ਨੇ ਨੁਕਸਾਨ ਪਹੁੰਚਾਉਣਾ, Daduwal ਨੂੰ। ਜਿਵੇਂ ਉਹ punjabi ਗਾਣੇ ਦੀਆਂ ਵੀ ਦੋ ਲਾਈਨਾਂ ਨੇ, ਉਹ ਕਹਿੰਦੇ ਵੈਲੀਆਂ ਨੇ ਕਰ ਲਈ ਸਲਾਹ, ਕੱਲਾ ਟੱਕਰੇ ਦਾ ਘੇਰ ਮਾਰਨਾ, ਗਿੱਦੜਾਂ ਦਾ ਸੁਣਿਆ ਗਰੁੱਪ ਫਿਰਦਾ, ਕਹਿੰਦੇ ਸ਼ੇਰ ਮਾਰਨਾ।
ਉਹ ਵੀ ਦੋ ਚਾਰ ਗਿਣਤੀ ਦੇ, ਸਾਰਿਆਂ ਦੀ ਗੱਲ ਨਹੀਂ, ਬੜੇ ਸਤਿਕਾਰਯੋਗ ਮੈਂਬਰ ਨੇ ਹਰਿਆਣਾ ਕਮੇਟੀ 'ਚ, ਚਾਹੇ ਉਹ ਕੋਆਪਟ ਕੀਤੇ ਆ ਚਾਹੇ ਇਲੈਕਟਡ ਵੀ ਆ, ਤਾਂ ਜਿਹੜੇ ਅਨਾੜੀ ਜਿਹੇ ਬੰਦੇ ਜਿਨ੍ਹਾਂ ਨੂੰ ਪਤਾ ਹੀ ਨਹੀਂ, ਥਾਲੀ ਦੇ ਬੈਂਗਣ ਜਿਹੜੇ ਬਣੇ ਹੋਏ ਆ, ਜਿਹੜੇ ਬਿਨਾਂ ਮਤਲਬ ਦੇ ਵਿਰੋਧੀ ਬਣੇ ਹੋਏ ਆ, ਜਿਨ੍ਹਾਂ ਨੂੰ ਪਤਾ ਹੀ ਨਹੀਂ ਕਿਸੇ ਗੱਲ ਦਾ, ਸਾਹਮਣੇ ਬੈਠ ਕੇ ਜੇ ਗੱਲਬਾਤ ਕਰਨ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਜੇ, ਪਰ ਜਿਨ੍ਹਾਂ 'ਚ ਤਾਕਤ ਹੀ ਨਹੀਂ, ਸਮਰੱਥਾ ਹੀ ਨਹੀਂ, ਦਮ ਹੀ ਨਹੀਂ ਸਾਹਮਣੇ ਬੈਠ ਕੇ ਗੱਲ ਕਰਨ ਦਾ। ਮੈਂ ਕਹਿਣਾ ਚਾਹੁੰਦਾ ਵੀ ਪਹਿਲੀ ਗੱਲ ਤਾਂ ਉਹ 3.75 ਕਰੋੜ ਜਿਹੜਾ ਕਹਿ ਰਹੇ ਆ, ਕੋਈ ਵੀ ਸਹਾਇਤਾ ਫੰਡ ਪ੍ਰਧਾਨ ਸਾਹਿਬ ਦੇ ਸਾਈਨਾਂ ਤੇ ਜਾਰੀ ਹੁੰਦੀ ਹੈ। ਪਰ ਮੈਂ ਇਹ ਵੀ ਕਹਿ ਸਕਦਾ ਕਿ ਭਾਵੇਂ ਪ੍ਰਧਾਨ ਸੰਧ ਸਾਹਿਬ ਸਨ, ਇਹੋ ਜਿਹਾ ਕੋਈ ਨਹੀਂ ਕਿ 3.75 ਕਰੋੜ ਰੁਪਈਆ ਜਿਹਦਾ ਪਤਾ ਹੀ ਨਾ ਲੱਗੇ ਕਿੱਥੇ ਗਿਆ। ਕਹਿੰਦੇ 21 ਲੱਖ ਦਾ ਪ੍ਰਾਵਧਾਨ ਸੀਗਾ ਤੇ 3.75 ਸਹਾਇਤਾ ਫੰਡ, ਇਹ ਕੋਈ ਘਪਲਾ ਥੋੜੀ ਹੈ। ਸਹਾਇਤਾ ਫੰਡ ਗਏ ਆ, ਪਤਾ ਕਰੋ ਜਿੱਥੇ ਜਿੱਥੇ ਗਏ ਆ ਸਹਾਇਤਾ ਫੰਡ। ਜਿੱਥੇ ਸਹਾਇਤਾ ਫੰਡ ਨਹੀਂ ਗਿਆ ਉੱਥੇ ਤੁਸੀਂ ਕਹਿ ਸਕਦੇ ਹੋ, ਜਾਂ ਕਿਸੇ ਮੈਂਬਰ ਨੇ ਸਹਾਇਤਾ ਫੰਡ ਦੇ ਕੇ ਵਾਪਸ ਲੈ ਲਿਆ, ਉਹ ਤੁਸੀਂ ਉਹਦਾ ਨਾਂ ਲੈ ਸਕਦੇ ਹੋ। ਤੁਸੀਂ ਉਹਦੇ 'ਚ ਮੈਨੂੰ ਜਾਂ ਪ੍ਰਧਾਨ ਨੂੰ ਦੋਸ਼ੀ ਥੋੜੀ ਕਹਿ ਸਕਦੇ ਆ। ਧਰਮ ਪ੍ਰਚਾਰ 'ਚੋਂ ਫੰਡ ਸਾਰਾ ਧਰਮ ਪ੍ਰਚਾਰ 'ਚੋਂ, ਧਰਮ ਪ੍ਰਚਾਰ ਸਕੱਤਰ ਦੇ ਵੀ ਸਾਈਨ ਨਹੀਂ ਆ, ਧਰਮ ਪ੍ਰਚਾਰ ਪ੍ਰਧਾਨ ਆਪਣੇ ਸਾਈਨਾਂ ਤੇ ਔਰ ਸਕੱਤਰ ਦੂਸਰੇ ਸਾਈਨ ਕਰਕੇ ਧਰਮ ਪ੍ਰਚਾਰ ਦੇ ਜਿਹੜੇ ਫੰਡ ਉਹਨਾਂ ਜਾਰੀ ਕੀਤੇ, ਜਿੱਥੇ ਜਿੱਥੇ ਜਾਰੀ ਕੀਤੇ ਉੱਥੇ ਗਏ, ਪਤਾ ਕਰ ਲਓ। ਫਿਰ ਕਹਿੰਦੇ ਜੀ ਜੰਮੂ ਕਸ਼ਮੀਰ, ਜੰਮੂ ਕਸ਼ਮੀਰ ਸ਼ਾਇਦ ਕੋਈ ਵੀ ਸਹਾਇਤਾ ਹਰਿਆਣਾ ਕਮੇਟੀ ਵੱਲੋਂ ਨਹੀਂ ਗਈ, ਜਦੋਂ ਕਿ ਦੇ ਸਕਦੇ ਸੀਗੇ, ਕਿਉਂਕਿ ਹਰਿਆਣਾ ਕਮੇਟੀ ਹਰਿਆਣੇ ਦੇ ਗੁਰਦੁਆਰਿਆਂ ਦਾ ਪ੍ਰਬੰਧ ਕਰਦੀ ਹੈ, ਸਕੂਲਾਂ ਕਾਲਜਾਂ ਦਾ ਜਿਹੜੇ ਹਰਿਆਣਾ ਕਮੇਟੀ ਦੇ ਆ, ਪਰ ਉੱਥੇ ਜਿਹੜਾ ਫੰਡ ਆਉਂਦਾ ਵਾ ਗੁਰੂ ਦੀ ਗੋਲਕ 'ਚ, ਉਹ ਪੂਰੇ ਸਟੇਟ 'ਚੋਂ ਹੀ ਨਹੀਂ, ਪੂਰੇ ਦੇਸ਼ ਵਿੱਚੋਂ ਆਉਂਦਾ, ਪੂਰੇ ਵਿਦੇਸ਼ ਵਿੱਚੋਂ ਕੋਈ ਵੀ ਸ਼ਰਧਾਲੂ, ਇਕੱਲੇ ਸਿੱਖ ਨਹੀਂ ਗੈਰ ਸਿੱਖ ਵੀ ਪਾਉਂਦੇ ਆ। ਤੇ ਕਿਤੇ ਵੀ ਦੇਸ਼ ਦੇ ਵਿੱਚ ਸਹਾਇਤਾ ਫੰਡ ਸ਼੍ਰੋਮਣੀ ਕਮੇਟੀ ਨੇ ਅਮੂਪੁਰ ਵਾਲੇ ਜਿਹੜੇ ਘਰ ਢਾਹ ਦਿੱਤੇ ਸੀ ਉਹਨਾਂ ਸਿੱਖਾਂ ਨੂੰ ਸ਼੍ਰੋਮਣੀ ਕਮੇਟੀ ਨੇ ਫੰਡ ਦਿੱਤਾ। ਦਿੱਲੀ ਕਮੇਟੀ MP 'ਚ ਯੂਪੀ 'ਚ ਫੰਡ ਦਿੰਦੀ ਹੈ। ਫੰਡ ਤੇ ਕਿਤੇ ਵੀ, ਕਿਉਂਕਿ ਗੁਰੂ ਦੀ ਗੋਲਕ 'ਚ ਕਿਤਿਓਂ ਵੀ ਪੈਸਾ ਆਉਂਦਾ, ਕਿਤੇ ਵੀ ਸਹਾਇਤਾ ਫੰਡ ਦਿੱਤਾ ਜਾ ਸਕਦਾ। ਨਾਲੇ ਤੁਸੀਂ ਦੋ ਗੱਲਾਂ ਕਰਦੇ ਹੋ, ਇੱਕ ਕਹਿੰਦੇ ਹੋ 3.75 ਕਰੋੜ ਦਾ ਪਤਾ ਹੀ ਨਹੀਂ ਲੱਗਦਾ ਗਿਆ ਕਿੱਥੇ, ਦੂਜਾ ਕਹਿੰਦੇ ਤੁਸੀਂ ਸਹਾਇਤਾ ਫੰਡ ਦੇ ਦਿੱਤੇ। ਸਹਾਇਤਾ ਫੰਡ ਘਪਲਾ ਨਹੀਂ ਹੁੰਦਾ। ਸਹਾਇਤਾ ਫੰਡ ਜਿਹੜੇ ਜਾਰੀ ਹੋਏ ਆ, ਜਿੱਥੇ ਜਿੱਥੇ ਵੀ ਹੋਏ ਆ, ਪਤਾ ਕਰ ਲੈਣਾ ਚਾਹੀਦਾ ਉਹਨੂੰ। ਤੁਸੀਂ ਜਾਂ ਤਾਂ ਇਹ ਕਹੋ ਵੀ 3.75 ਕਰੋੜ ਦਾ, ਮੈਂ ਕਿਹਾ ਸੀ 3.75 ਲੱਖ ਵੀ ਨਹੀਂ, 3.75 ਕਰੋੜ ਤਾਂ ਬਹੁਤ ਆ, 3.75 ਲੱਖ ਵੀ ਨਹੀਂ ਤੁਸੀਂ ਕੱਢ ਸਕਦੇ ਵੀ ਜਿਹਦਾ ਪਤਾ ਹੀ ਨਾ ਲੱਗੇ। ਇੰਸਪੈਕਟਰ ਹਰਿਆਣਾ ਕਮੇਟੀ ਦੇ ਜਾ ਕੇ ਚੈੱਕ ਦਿੰਦੇ ਆ ਜਿਹਨੂੰ ਵੀ ਸਹਾਇਤਾ ਫੰਡ ਦਿੱਤੀ ਜਾਂਦੀ ਆ, ਚਾਹੇ ਸਕੂਲ ਹੋਵੇ, ਕਾਲਜ ਹੋਵੇ, ਗੁਰਦੁਆਰਾ ਹੋਵੇ, ਕਿਸੇ ਵਿਦਿਆਰਥੀ ਦੀ ਫੀਸ ਹੋਵੇ, ਕੋਈ ਮਰੀਜ਼ ਹੋਵੇ। ਇਹ ਜਿਹੜਾ ਬਿਲਕੁਲ ਪ੍ਰਾਪੇਗੰਡਾ ਤੁਸੀਂ ਸ਼ੁਰੂ ਕੀਤਾ, ਇਹ ਬੇਬੁਨਿਆਦ ਆ। ਜਿਹੜੀ ਤੁਸੀਂ ਕਹਿੰਦੇ ਹੋ ਅਸੀਂ ਆਡਿਟ ਕਮੇਟੀ ਬਣਾਤੀ ਜੀ, ਅਸੀਂ ਬਜਟ ਬਣਾਉਣਾ ਜੀ, ਜਿਹੜੇ ਬੰਦਿਆਂ ਦੀ ਐਜੂਕੇਸ਼ਨ ਨਹੀਂ ਇੰਨੀ ਕਿ ਉਹ ਬਜਟ ਬਣਾ ਸਕਣ ਜਾਂ ਆਡਿਟ ਕਰ ਸਕਣ, ਉਹ ਤਾਂ ਇੱਕ ਪੱਖਪਾਤੀ ਇੱਕ ਧਿਰ ਆ ਦੂਜੀ ਧਿਰ ਨੂੰ ਡੀਫੇਮ ਕਰਨ ਵਾਸਤੇ।
ਚਲੋ ਸਾਡੇ ਨਾਲ, ਜੇ ਦਮ ਆ, ਸੱਚਾਈ ਪੱਲੇ ਆ। 2014 ਤੋਂ ਲੈ ਕੇ ਅੱਜ ਤੱਕ ਦਾ ਆਡਿਟ ਹਰਿਆਣਾ ਸਿੱਖ ਗੁਰਦੁਆਰਾ ਜੁਡੀਸ਼ੀਅਲ ਕਮਿਸ਼ਨ ਉਹਦੀ ਦੇਖ ਰੇਖ 'ਚ ਹੋਏ, ਲਾ ਫਰਮ ਹਾਇਰ ਕੀਤੀ ਜਾਵੇ। ਹਰਿਆਣਾ ਕਮੇਟੀ ਦਾ ਖਰਚ ਨਹੀਂ, ਅਸੀਂ ਆਪਣੇ ਟਰਸਟ ਵੱਲੋਂ ਉਹ ਲਾ ਫਰਮ ਦਾ ਖਰਚਾ ਵੀ ਭਰ ਦਾਂਗੇ। ਚੱਲ ਸਾਡੇ ਨਾਲ ਚੱਲੀਏ ਆਪਾਂ ਗੁਰਦੁਆਰਾ ਜੁਡੀਸ਼ੀਅਲ ਕਮਿਸ਼ਨ ਦੇ ਕੋਲ। ਮੈਂ ਪ੍ਰਧਾਨ ਝੀਂਡਾ ਨੂੰ ਕਹਿਣਾ ਚਾਹੁੰਦਾ ਕਿ ਹਰਿਆਣਾ ਸਰਕਾਰ ਨੇ ਦੋ ਕਮਿਸ਼ਨ ਬਣਾਏ ਆ, ਇੱਕ ਚੋਣ ਕਮਿਸ਼ਨ ਸੀ, ਉਹਨੇ ਚੋਣਾਂ ਕਰਵਾਤੀਆਂ, ਇੱਕ ਹੁਣ ਜੁਡੀਸ਼ੀਅਲ ਕਮਿਸ਼ਨ ਆ। ਕੋਈ ਮਸਲਾ ਮੈਂਬਰਾਂ ਦਾ, ਕਮੇਟੀ ਦਾ, ਮੁਲਾਜ਼ਮਾਂ ਦਾ, ਉਹ ਜੁਡੀਸ਼ੀਅਲ ਕਮਿਸ਼ਨ 'ਚ ਜਾਂਦਾ। ਚੱਲ ਇਕੱਠੇ ਚੱਲਦੇ ਆ। ਹੁਣ ਜੇ ਤੂੰ ਕਮੇਟੀ ਬਣਾਏਗਾ, ਉਹ ਤਾਂ ਪੱਖਪਾਤ ਆ, ਤੇਰੀ ਧਿਰ ਆ, ਜੋ ਤੂੰ ਕਹੇਗਾ ਉਦਾਂ ਹੋਣਾ। ਉਹ ਤਾਂ ਨਿਰਪੱਖਤਾ ਦੇ ਨਾਲ ਮੈਂ ਹਰਿਆਣੇ ਦੀਆਂ ਸਿੱਖ ਸੰਗਤਾਂ ਨੂੰ ਅਪੀਲ ਕਰਨੀ ਚਾਹੁੰਦਾ ਕਿ ਕੱਢਣ ਪਾਉਣ ਨੂੰ ਕੁਛ ਨਹੀਂ ਹੈ ਸਰਦਾਰ ਝੀਂਡਾ ਦੇ ਬਿਆਨਾਂ 'ਚ, ਸਿਵਾਏ ਆਪਣਾ ਜਿਹੜਾ ਪ੍ਰਾਪੇਗੰਡੇ ਦੇ, ਕੋਰੇ ਝੂਠ ਦੇ, ਇਲਜ਼ਾਮਬਾਜ਼ੀ ਦੇ। ਜੇ ਇਹਦੇ 'ਚ ਦਮ ਹੈ ਤੇ ਇਹਨੂੰ ਪ੍ਰੇਰੋ ਵੀ ਚੱਲ ਸਾਡੇ ਨਾਲ ਆਪਾਂ ਜੁਡੀਸ਼ੀਅਲ ਕਮਿਸ਼ਨ ਕੋਲੇ ਚੱਲੀਏ। ਨਿਆਂਪਾਲਿਕਾ ਬੈਠੀ ਆ ਉੱਤੇ, ਜੱਜ ਸਾਹਿਬ ਬੈਠੇ ਆ, ਲਾ ਫਰਮ ਲਾ ਕੇ ਬਜਟ ਬਣਾਉਣ, ਲਾ ਫਰਮ ਲਾ ਕੇ ਆਡਿਟ ਕਰਾਉਣ 2014 ਤੋਂ। ਤੇ ਜਿਹੜੇ ਤੁਸੀਂ ਜੋ ਘਪਲੇ ਕੀਤੇ ਉਹ ਵੀ ਸਾਹਮਣੇ ਆਏ। ਮੈਂ ਚਲੋ ਉਸ ਪਾਸੇ ਨਹੀਂ ਵੀ ਜਾਣਾ ਚਾਹੁੰਦਾ ਅੱਜ, ਮੇਰੇ ਕੋਲ ਤੇ ਸਾਰੇ ਐਵੀਡੈਂਸ ਪਏ ਆ, ਸਮਾਂ ਆਉਣ ਤੇ ਉਹ ਵੀ ਅਸੀਂ ਉਸ ਜਿਹੜੀ ਨਿਰਪੱਖ ਕਮੇਟੀ ਬਣੂ ਉਹਦੇ 'ਚ ਰੱਖ ਦਾਂਗੇ। 7 ਮੈਂਬਰੀ ਕਮੇਟੀ ਬਣਾਈ, 2 ਕਮੇਟੀ ਤੋਂ ਮੈਂਬਰ ਬਾਹਰ ਚਲੇ ਗਏ। ਹੁਣ ਤੇ ਤੁਹਾਡੀ ਇੱਕ ਆਪਣੀ ਧਿਰ ਦੀ ਆ, ਜੋ ਤੁਸੀਂ ਕਹੋ ਉਹਨੇ ਕਰਨਾ, ਉਹ ਕੋਈ ਨਿਰਪੱਖ ਥੋੜੀ ਆ। ਮੈਂ ਹਰਿਆਣੇ ਦੀਆਂ ਸਿੱਖ ਸੰਗਤਾਂ ਨੂੰ ਬੇਨਤੀ ਕਰਦਾ, ਸਿਆਣੇ ਸੱਜਣ ਜਿਹੜੇ ਪ੍ਰੋਫੈਸ਼ਨਲ ਹੋਣ ਇਸ ਚੀਜ਼ ਦੇ, ਤੁਸੀਂ ਦੱਸ ਦਿਓ, ਸੁਝਾਅ ਦਿਓ, ਪੰਜ ਚਾਰ ਜਾਣੇ ਉਹ ਲੱਗ ਜਾਣ। ਜੇ ਤੁਸੀਂ ਕੋਈ ਗੱਲ ਕਰਨੀ ਹੁੰਦੀ ਨਾ, ਜੇ ਵਾਕਿਆ ਹੀ ਹੁੰਦਾ ਤਾਂ ਤੁਸੀਂ ਪ੍ਰਧਾਨ ਨੂੰ ਸੱਦਦੇ, ਜਨਰਲ ਸਕੱਤਰ ਨੂੰ ਸੱਦਦੇ, ਮੈਨੂੰ ਸੱਦ ਲੈਂਦੇ ਦਫ਼ਤਰ 'ਚ, ਤੇ ਆਪਾਂ ਪੰਜ ਸੱਤ ਜਾਣੇ ਬੈਠ ਕੇ ਇੱਕ ਦੂਜੇ ਦੇ ਸਾਰੇ ਰਜਿਸਟਰ ਰੱਖ ਲੈਂਦੇ, ਪਹਿਲਾਂ ਹਿਸਾਬ ਕਿਤਾਬ ਕਰਦੇ, ਦੇਖਦੇ ਵੀ ਕੋਈ ਗੱਲ ਹੈਗੀ ਇਸ ਤਰ੍ਹਾਂ ਦੀ, ਕਿਉਂਕਿ ਤੁਹਾਨੂੰ ਵੀ ਪਤਾ ਵੀ ਇਹੋ ਜਿਹੀ ਗੱਲ ਤਾਂ ਹੈ ਨਹੀਂ ਕੋਈ। ਤੁਸੀਂ ਤਾਂ ਕੇਵਲ ਪ੍ਰਾਪੇਗੰਡਾ ਕਰਨਾ, ਸੰਗਤਾਂ ਨੂੰ ਗੁੰਮਰਾਹ, ਨੈਗੇਟਿਵਿਟੀ ਫੈਲਾਉਣੀ ਆ ਸੰਗਤਾਂ 'ਚ। ਦੇਖੋ ਜੀ Daduwal ਨੇ ਐ ਕਰਤਾ ਜੀ, ਅਸੰਧ ਨੇ ਐ ਕਰਤਾ ਜੀ, ਫਲਾਣੇ ਨੇ ਐ ਕਰਤਾ ਜੀ। ਪਹਿਲਾਂ ਕੱਢੋ ਕਿਸੇ ਵੀ ਮੈਂਬਰ ਦਾ, ਮੈਂ ਤਾਂ ਜ਼ੀਰੋ ਟੋਲਰੈਂਸ ਇਸ ਗੱਲ ਤੇ, ਕਰਪਸ਼ਨ ਦੇ ਉੱਤੇ। ਨਾ ਹਰਿਆਣਾ ਕਮੇਟੀ ਦਾ ਕੋਈ ਸਾਧਨ, ਨਾ ਹਰਿਆਣਾ ਕਮੇਟੀ ਤੋਂ ਖਰਚਾ, 10 ਰੁਪਏ ਦੇ ਰਵਾਂਦਾਰ ਨਹੀਂ। ਮੈਂ ਅੱਜ ਵੀ ਕਹਿਣਾ, ਅਸੀਂ ਕਰਕੇ ਦਿਖਾਇਆ। ਜਿਹੜੇ ਕਹਿ ਰਹੇ ਆ ਤੈਨੂੰ ਵੀ ਤੂੰ ਪਹਿਲਾ ਪ੍ਰਧਾਨ ਆ ਜੀ ਜਿਹਨੇ ਗੱਡੀ ਨਹੀਂ ਲਈ, ਤੇਲ ਨਹੀਂ ਲਈ, ਇਹ ਤਾਂ ਮੈਂ 2020 ਚ ਐਲਾਨ ਕੀਤਾ ਸੀ ਔਰ ਐਲਾਨ ਹੀ ਨਹੀਂ ਕੀਤਾ, ਇੰਪਲੀਮੈਂਟ ਕੀਤਾ, ਲਿਆ ਵੀ ਨਹੀਂ। ਤੂੰ ਤਾਂ ਖਰਚੇ ਲਏ ਆ, ਤੇਰੇ ਤਾਂ ਖਰਚੇ ਮਿੱਤਰਾਂ ਦੇ ਢਾਬੇ ਦੇ ਬਿੱਲ ਪਏ ਆ। ਸਰਦਾਰ ਝੀਂਡਾ ਸਾਹਿਬ, 2 ਸਾਲ ਮੈਂ ਵੀ ਕੇਸ ਲੜਿਆ, ਮੇਰਾ 2 ਸਾਲਾਂ ਦਾ ਕੋਈ 10 ਰੁਪਈਆਂ ਦਾ ਖਰਚ ਦੇਖ ਲਓ ਮੈਂ ਕੀਤਾ ਹੋਵੇ ਕੇਸ ਲੜਨ ਦਾ। ਤੁਸੀਂ ਤਾਂ ਆਉਣ ਜਾਣ ਦੇ ਖਰਚੇ, ਢਾਬਿਆਂ ਦੇ ਖਰਚੇ, ਟੋਲ ਟੈਕਸ ਦੇ ਖਰਚੇ, ਉਹ ਵੀ ਸਾਰੇ ਹਰਿਆਣਾ ਕਮੇਟੀ ਦੇ ਖਾਤੇ 'ਚ ਪਏ। ਮੈਂ ਕੋਈ ਹਰਿਆਣਾ ਕਮੇਟੀ ਦਾ ਖਰਚ ਕੀਤਾ ਹੋਵੇ ਕੱਢ ਲਓ, ਸਾਹਮਣੇ ਬੈਠ ਕੇ ਕੱਢੋ। ਤੁਸੀਂ ਜਿਹੜੀਆਂ ਤਿੰਨ ਤਿੰਨ ਚਾਰ ਚਾਰ ਜਾਣਿਆਂ ਨੇ ਫੰਡ ਜਿਹੜੇ ਜਾਰੀ ਕੀਤੇ, ਐਗਜ਼ੈਕਟਿਵ ਮੈਂਬਰ, ਜਿੰਨਾ ਚਿਰ ਬਹੁਮਤ ਨਾ ਹੋਵੇ ਐਗਜ਼ੈਕਟਿਵ 'ਚ ਫੰਡ ਨਹੀਂ ਜਾਰੀ ਹੋ ਸਕਦਾ। ਤੁਸੀਂ ਤਾਂ ਤਿੰਨ ਤਿੰਨ ਚਾਰ ਚਾਰ ਮੈਂਬਰਾਂ ਨੇ ਫੰਡ ਜਾਰੀ ਕੀਤਾ ਸਰਦਾਰ ਝੀਂਡਾ ਸਾਹਿਬ, ਤੇਰੀ ਪ੍ਰਧਾਨਗੀ 'ਚ ਲੱਖਾਂ ਰੁਪਈਏ ਤੁਸੀਂ ਜਾਰੀ ਕੀਤੇ ਆ। ਮੈਂ ਨੋਟਿਸ ਕੱਢੇ। ਨਾਲੇ ਤੁਹਾਡੀ ਇਮਾਨਦਾਰੀ ਦਾ ਇੱਥੋਂ ਪਤਾ ਲੱਗਦਾ ਕਿ ਅਪਾਰ ਸਿੰਘ ਕਿਸ਼ਨਗੜ੍ਹ ਜਿਹੜਾ ਸਾਡਾ ਪਿਛਲੀ ਕਮੇਟੀ ਦਾ 2014 ਤੋਂ ਮੈਂਬਰ ਸੀਗਾ, ਉਹਨੇ ਕਰਪਸ਼ਨ ਕੀਤੀ, ਤੁਸੀਂ ਉਹਨੂੰ ਨਾਲ ਰੱਖਿਆ। ਮੈਂ ਉਸ ਕਰਪਸ਼ਨ ਦੇ ਪੈਸੇ ਉਹਨੂੰ ਨੋਟਿਸ ਕੱਢ ਕੇ ਭਰਵਾਏ। 1,72,200 ਰੁਪਈਆ ਗੁਰੂ ਦੀ ਗੋਲਕ 'ਚ, ਰਸੀਦਾਂ ਮੇਰੇ ਕੋਲ ਅੱਜ ਵੀ ਫੋਟੋਕਾਪੀ ਹੈਗੀ ਆ। ਮੈਂ ਕਰਪਸ਼ਨ ਦੇ ਪੈਸੇ ਭਰਵਾਏ ਔਰ ਨਾਲ ਹੀ ਉਹ ਬਾਅਦ 'ਚ ਨਸ਼ੇ 'ਚ ਫੜਿਆ ਗਿਆ। ਕੁਰੂਕਸ਼ੇਤਰ ਪੁਲਿਸ ਦੀ ਵੈਬਸਾਈਟ ਤੇ ਅੱਜ ਵੀ ਉਹਦੀ ਬੈਠੇ ਦੀ ਫੋਟੋ ਤੁਸੀਂ ਕੱਢ ਸਕਦੇ ਹੋ ਉਦੋਂ ਦੀ। ਗਾਂਜਾ ਫੜਿਆ ਗਿਆ, ਨਸ਼ਾ ਫੜਿਆ ਗਿਆ, ਫਿਰ ਉਹਨੂੰ ਜਿਹੜਾ ਸੀ ਅਸੀਂ ਮੈਂਬਰਸ਼ਿਪ ਉਹਦੀ ਰੱਦ ਕੀਤੀ। ਪਰ ਤੁਹਾਡਾ ਤੇ ਉਹ ਸਿਪਾਹ ਸਲਾਰ ਤੁਹਾਡੇ ਮੋਢਿਆਂ, ਤੁਸੀਂ ਸਥਾਪਨਾ ਦਿਵਸ ਮਨਾਇਆ ਹਰਿਆਣਾ ਕਮੇਟੀ ਦਾ, ਉੱਥੇ ਤੁਸੀਂ ਉਹਨੂੰ ਸਪੈਸ਼ਲ ਟਾਈਮ ਦਿੱਤਾ ਕਿ ਉਹ Daduwal ਦੇ ਖਿਲਾਫ ਬੋਲੂਗਾ, ਕਿਉਂਕਿ ਤੁਹਾਡਾ ਉਹ ਸਥਾਪਨਾ ਦਿਵਸ ਨਹੀਂ, ਉਹ ਤਾਂ Daduwal ਦੇ ਖਿਲਾਫ ਕਾਨਫਰੰਸ ਸੀਗੀ ਤੁਹਾਡੀ। ਕਿਵੇਂ ਮਸਖਰਿਆਂ ਵਾਂਗੂ ਤੁਸੀਂ ਉੱਥੇ ਹੱਸਦੇ ਸੀਗੇ। ਕੋਈ ਜਿਹੜੀ ਹੈਗੀ ਆ ਇਮਾਨਦਾਰੀ ਦੀ ਗੱਲ ਜਾਂ ਸਿਆਣਪ ਦੀ ਗੱਲ ਹੈ ਸੀਗੀ ਉਹਦੇ ਵਿੱਚ? ਔਰ ਉਸ ਬੰਦੇ ਨੂੰ ਤੁਸੀਂ ਬਣਾਇਆ ਜਿਹਦੇ ਤੋਂ ਕਰਪਸ਼ਨ ਦੇ ਪੈਸੇ ਭਰਵਾਏ, ਜਿਹਦੀ ਮੈਂਬਰਸ਼ਿਪ ਰੱਦ ਕੀਤੀ, ਜਿਹਨੂੰ ਕੁਰੂਕਸ਼ੇਤਰ ਪੁਲਿਸ ਨੇ ਨਸ਼ੇ 'ਚ ਫੜਿਆ, ਤੇ ਤੁਹਾਡੀ ਉਹ ਸਟੇਜ ਦਾ ਸ਼ਿੰਗਾਰ ਸੀਗਾ। ਇੱਕ ਹੋਰ ਜਿਹਦੇ ਤੋਂ ਅਸੀਂ ਕਰਪਸ਼ਨ ਦੇ ਪੈਸੇ ਜਿਹੜੇ ਸੀ ਉਹਦੇ ਤੇ FIR ਕਰਵਾਈ 420 ਦੀ, ਜਿਹੜਾ ਗੁਰੂ ਘਰ ਦੇ ਅਕਾਊਂਟ ਨਹੀਂ ਸੀ ਦੇ ਰਿਹਾ, ਘਰ ਚੋਂ ਉਹਦੇ ਚੈੱਕ ਬੁੱਕਾਂ ਨਿਕਲੀਆਂ ਤੇ ਜਮਨਾ ਨਗਰ ਦੀ ਜੇਲ੍ਹ 'ਚ ਰਿਹਾ, ਤੇ ਤੁਸੀਂ ਉਹਨੂੰ ਸਰੋਪੇ ਤੇ ਹਾਰ ਪਾ ਰਹੇ ਆ। ਕਿਉਂਕਿ ਹੁਣ ਜਿਨ੍ਹਾਂ ਤੋਂ ਮੈਂ ਕਰਪਸ਼ਨ ਦੇ ਪੈਸੇ ਭਰਵਾਏ ਆਪਣੇ ਕਾਰਜਕਾਲ ਜਾਂ ਜਿਨ੍ਹਾਂ ਤੇ ਪਰਚੇ ਹੋਏ 420 ਦੇ, ਉਹ ਮੇਰੇ ਖਿਲਾਫ ਤਾਂ ਬੋਲਣਗੇ ਹੀ। ਤੁਸੀਂ ਉਹਨਾਂ ਨੂੰ ਸਟੇਜਾਂ ਦਾ ਸ਼ਿੰਗਾਰ ਬਣਾਇਆ। ਇੱਥੋਂ ਪਤਾ ਲੱਗਦਾ ਕਿ ਤੁਹਾਡਾ ਕੋਈ ਕਰਪਸ਼ਨ ਨਾਲ ਜਾਂ ਕੋਈ ਜਾਂਚ ਨਾਲ ਮਤਲਬ ਨਹੀਂ, ਤੁਸੀਂ ਤਾਂ ਸਿਰਫ Daduwal ਨੂੰ ਡੀਫੇਮ ਕਰਨਾ ਚਾਹੁੰਦੇ, ਇਲਜ਼ਾਮਬਾਜ਼ੀ ਕਰਨਾ ਚਾਹੁੰਦੇ। ਪਰ ਮੈਂ ਝੀਂਡਾ ਸਾਹਿਬ ਤੁਹਾਨੂੰ ਦੱਸਣਾ ਚਾਹੁੰਦਾ, ਬਥੇਰੇ ਆਏ ਬਥੇਰੇ ਆਉਣਗੇ। ਜਿਵੇਂ ਉਹ ਕਹਾਵਤ ਜੀ ਹੈ, ਕਹਿੰਦੇ ਮਰ ਗਏ ਮਾਰਨੇ ਵਾਲੇ, ਬਥੇਰੇ ਆਏ ਬਥੇਰੇ ਆਉਣਗੇ, ਬਥੇਰੇ ਗਿੱਦੜਾਂ ਨੇ ਸਲਾਹਾਂ ਕੀਤੀਆਂ। ਸਰਦਾਰ ਝੀਂਡਾ ਸਾਹਿਬ, ਤੇਰੀ ਗਿਣਤੀ ਵੀ ਕੱਲ੍ਹ ਨੂੰ ਉਹਨਾਂ 'ਚ ਹੀ ਹੋਣੀ ਆ। ਤੂੰ ਲਾ ਲਾ ਜ਼ੋਰ ਜਿੰਨਾ ਲਾ ਸਕਦਾ, ਪਰ ਮੈਂ ਸਿੱਖ ਸੰਗਤਾਂ ਨੂੰ ਅਪੀਲ ਕਰਦਾ ਕਿ ਇਹ ਨੈਗੇਟਿਵਿਟੀ ਫੈਲਾਉਣ ਦੀਆਂ ਗੱਲਾਂ ਨੇ, ਇਹ 'ਚ ਕੋਈ ਸੱਚਾਈ ਨਹੀਂ ਆ। ਹਰਿਆਣਾ ਸਿੱਖ ਗੁਰਦੁਆਰਾ ਜੁਡੀਸ਼ੀਅਲ ਕਮਿਸ਼ਨ ਨੂੰ ਜੇ ਇਹਦੇ 'ਚ ਦਮ ਆ ਤੇ ਚੱਲੇ ਨਿਰਪੱਖ ਜਾਂਚ ਵਾਸਤੇ, ਇਹਨੂੰ ਖੁਦ ਜਾਣਾ ਚਾਹੀਦਾ, ਇਹ ਵੀ ਜਾਵੇ ਨਾਲ, ਅਸੀਂ ਵੀ ਜਾਣੇ, ਮੈਂਬਰ ਸਾਹਿਬਾਨ, ਤੇ ਦੇਖ ਰੇਖ ਜੁਡੀਸ਼ੀਅਲ ਕਮਿਸ਼ਨ ਦੀ ਦੇਖ ਰੇਖ ਦੇ ਵਿੱਚ ਹੋਵੇ। ਹੁਣ ਜੇ ਜਾਂਚ ਦੀ ਗੱਲ, ਜਾਂਚ ਤੋਂ ਭੱਜਦਾ ਕਿਉਂ? ਹੁਣ ਕਾਲੇ ਦਿਵਸ ਦੀ ਜਾਂਚ ਸੀਨੀਅਰ ਮੀਤ ਪ੍ਰਧਾਨ ਨੇ ਕਮੇਟੀ ਬਣਾਈ ਆ, ਹੁਣ ਦਵੇ ਆਪਣਾ ਹਿਸਾਬ ਕਿਤਾਬ। ਅਸੀਂ ਤਾਂ ਇਹਦਾ ਸਮਰਥਨ ਕੀਤਾ ਸੀ ਕਿ ਇੰਦਰਾ ਗਾਂਧੀ ਨੇ ਜ਼ੁਲਮ ਕੀਤਾ, ਉਹਨੇ ਐਮਰਜੈਂਸੀ ਲਾਈ, ਸਿੱਖਾਂ ਤੇ ਜ਼ੁਲਮ ਕੀਤਾ, ਅਕਾਲ ਤਖਤ ਢਾਹਿਆ, ਉਹਦੇ ਖਿਲਾਫ ਮਨਾਇਆ ਜਾ ਰਿਹਾ, ਤੇ ਤੂੰ ਮੈਨੂੰ ਫੋਨ ਕਰਕੇ ਸੱਦਿਆ ਸੀਗਾ ਕਿ ਤੁਸੀਂ ਜ਼ਰੂਰ ਇੱਥੇ ਆਓ, ਸੱਦਾ ਪੱਤਰ ਵੱਖਰਾ ਹੀ, ਸਮਰਥਨ ਵੀ ਕੀਤਾ ਵੀ ਚੱਲ ਉਹਦੇ ਖਿਲਾਫ। ਅਸੀਂ ਕੋਈ ਹਿਸਾਬ ਕਿਤਾਬ ਨਹੀਂ ਸੀ ਮੰਗਿਆ। ਤੂੰ ਆਪ ਹੀ ਆਪਣੇ ਅਖਬਾਰਾਂ 'ਚ ਹਿਸਾਬ ਕਿਤਾਬ ਦਿੱਤੇ, ਆਪ ਹੀ ਕਿਹਾ ਕਿ ਮੈਂ ਕੋਈ ਮੁਲਾਜ਼ਮ ਨਹੀਂ, ਕੋਈ ਗੁਰਦੁਆਰੇ ਦੀ ਹਰਿਆਣਾ ਕਮੇਟੀ ਦੀ ਗੋਲਕ ਨਹੀਂ ਵਰਤੀ, ਜਦੋਂ ਕਿ ਬਕਾਇਦਾ ਸਾਰੇ ਗੁਰਦੁਆਰਿਆਂ 'ਚ ਆਰਡਰ ਬੁੱਕਾਂ ਤੇ ਆਰਡਰ ਪਏ ਆ। ਮੈਨੇਜਰਾਂ ਨੇ ਜਿੰਨੇ ਜਿੰਨੇ ਮੁਲਾਜ਼ਮ ਭੇਜੇ, ਜਿੰਨੀਆਂ ਗੱਡੀਆਂ ਭੇਜੀਆਂ, ਕੀ ਉਹ ਗੱਡੀਆਂ 'ਚ ਤੇਲ ਪਿਆ ਸੀ ਕਿ ਪਾਣੀ ਪਿਆ ਸੀ? ਉਹ ਗੁਰੂ ਦੀ ਗੋਲਕ ਦੀ ਦੁਰਵਰਤੋਂ ਨਹੀਂ ਕੀਤੀ ਤੈਂ?
ਝੂਠ ਕਿਉਂ ਬੋਲਦਾ? ਤੈਨੂੰ ਉਗਰਾਹੀ ਕਰਨ ਦਾ ਹੱਕ ਕੀ ਹੈ ਪ੍ਰਧਾਨ ਦੇ ਅਹੁਦੇ ਦੇ ਉੱਤੇ? ਤੂੰ ਕਹਿੰਦਾ ਮੈਂ ਆਪਣੇ ਸੋਰਸਾਂ, ਕੀ ਪਤਾ ਤੂੰ 7 ਲੱਖ ਇਕੱਠਾ ਕੀਤਾ ਕਿ ਤੂੰ 70 ਲੱਖ ਇਕੱਠਾ ਕੀਤਾ। ਤੂੰ ਕਹਿੰਦਾ 7.5 ਲੱਖ ਮੈਂ ਆਪਣੇ, ਇਹ ਜਾਂਚ ਦਾ ਵਿਸ਼ਾ ਵਾ, ਫਿਰ ਜਾਂਚ ਹੋਣੀ ਚਾਹੀਦੀ। ਆਪਣੀ ਵਾਰੀ ਜਾਂਚ ਤੇ ਚੀਕਾਂ ਕਿਉਂ ਮਾਰਦਾ? ਹੁਣ ਸਾਡੇ ਇੱਕ ਜੂਨੀਅਰ ਮੀਤ ਪ੍ਰਧਾਨ ਨੇ ਕਿਹਾ ਕਿ ਡੋਪ ਟੈਸਟ ਹੋਣਾ ਚਾਹੀਦਾ। ਪਹਿਲਾਂ ਵੀ ਮੰਗ ਉੱਠੀ ਸੀਗੀ, ਪਹਿਲਾਂ ਵਾਲੇ ਪ੍ਰਧਾਨ ਨੇ ਵੀ ਚੀਕਾਂ ਮਾਰੀਆਂ ਸੀ ਉਦੋਂ। ਹੁਣ ਆਓ ਨਾ ਆਪਾਂ ਸਾਰੇ ਡੋਪ ਟੈਸਟ ਕਰਾਈਏ। ਚੀਕਾਂ ਕਾਹਤੋਂ ਮਾਰਦੇ ਆ? ਡੋਪ ਟੈਸਟ ਹੋਣਾ ਚਾਹੀਦਾ ਵੀ ਕੋਈ ਨਸ਼ਾ ਤਾਂ ਨਹੀਂ, ਕੋਈ ਸ਼ਰਾਬ, ਅਫੀਮ, ਭੁੱਕੀ, ਕੋਈ ਨਸ਼ਾ ਤਾਂ ਨਹੀਂ ਕਰਦਾ। ਨਾਲੇ ਤੂੰ ਮੇਰੇ ਵਾਲਾਂ ਦਾ ਕਰਾ ਲਈ, ਮੇਰੇ ਦਾੜੀ ਦਾ ਤੂੰ ਕਹਿੰਦਾ ਮੈਂ ਜਿਹੜਾ ਹੈਗਾ ਉਹ ਵੇਖਣਾ ਵਾ ਵੀ Daduwal ਕਾਲਖ ਲਾਉਂਦਾ। ਜੇ ਜ਼ਿੰਦਗੀ ਦੇ ਵਿੱਚ ਵੀ ਕਦੇ ਕਾਲਖ ਲਾਈ ਹੋਵੇ ਦਾੜੇ ਨੂੰ, ਨਾਲੇ ਜਾਂਚ ਕਰਵਾ ਲਈ ਤੂੰ। ਮੈਂ ਤਾਂ ਕਿਸੇ ਜਾਂਚ ਤੋਂ ਭੱਜਦਾ ਨਹੀਂ, ਚਾਹੇ ਦਾੜੇ ਦੇ ਕੇਸਾਂ ਦੀ ਕਰਾ ਲਾ, ਚਾਹੇ ਨਸ਼ੇ ਦੀ ਕਰਾ ਲਾ, ਚਾਹੇ ਆਡਿਟ ਆ, ਪਰ ਹੋਵੇ ਨਿਰਪੱਖ, ਨਿਰਪੱਖ ਕਮੇਟੀ ਤੋਂ ਕਰਾ। ਜਿਹੜਾ ਤੂੰ ਕਰ ਰਿਹਾ ਨਾ ਸਾਰਾ ਕੁਝ, ਇਹ ਮੈਨੂਪਲੇਟ ਕਰ, ਪ੍ਰਾਪੇਗੰਡਾ। ਇਹ ਜਿਹੜੀਆਂ ਤੂੰ ਕਹਿੰਦਾ ਅਦਰ ਸਟੇਟਾਂ ਨੂੰ ਸਹਾਇਤਾ ਕਿਉਂ ਦੇ, ਉਹ ਜਿਹੜੇ 4 ਰੁਪਈਏ ਤੂੰ ਦੇਣੇ ਦਾ ਕੀ ਹੈ ਕਿਸੇ ਨੂੰ ਫੰਡ, ਤੂੰ ਤਾਂ ਖੋਹਣ ਨੂੰ ਫਿਰਦਾ ਉਹਨਾਂ ਗੁਰਦੁਆਰਿਆਂ ਤੋਂ। ਮੈਨੂੰ ਪਤਾ ਲੱਗਿਆ ਕਰਨਾਲ ਵਾਲੇ ਪਾਸੇ ਕਈ ਗੁਰਦੁਆਰਿਆਂ ਨੂੰ ਜਾ ਕੇ ਪੁੱਛਿਆ ਵੀ ਇੱਥੇ ਸਹਾਇਤਾ ਆਈ ਹੈ ਕਿ ਨਹੀਂ, ਵਾਪਸ ਲੈਣੀ ਹੈ। ਤੂੰ ਤਾਂ ਸਹਾਇਤਾ ਦਿੱਤੀ ਹੋਈ ਵਾਪਸ ਗੁਰਦੁਆਰਿਆਂ ਤੋਂ ਖੋਹਣੀ ਚਾਹੁੰਦਾ। ਗੁਹਾਣੇ ਗੁਰਦੁਆਰਾ ਸਾਹਿਬ ਨੂੰ ਅਗਨ ਭੇਟ ਹੋ ਗਿਆ, ਉੱਥੇ ਫੰਡ ਦਿੱਤਾ, ਉਹ ਆਏ ਸਾਡੇ ਕੋਲੇ। ਪੰਜਾਬ ਦੇ ਵਿੱਚ ਵੀ ਬਰਗਾੜੀ ਕਾਂਡ ਦੇ ਵਿੱਚ ਉਹ ਗ੍ਰੰਥੀ ਸਿੰਘ ਕੁੱਟ-ਕੁੱਟ ਕੇ ਪੁਲਿਸ ਨੇ ਨਕਾਰਾ ਕਰਤਾ ਦੋਨੇ ਮੀਆਂ ਬੀਬੀ ਨੂੰ, ਜਿੱਥੋਂ ਮਹਾਰਾਜ ਸਰੂਪ ਚੋਰੀ ਹੋਇਆ ਸੀ, ਉਹਨੂੰ ਲੱਖ ਰੁਪਈਆ ਫੰਡ ਦਿੱਤਾ। ਗਿਆਨੀ ਦਿੱਤ ਸਿੰਘ ਪੰਥ ਦੇ ਵਿਦਵਾਨ, ਉਹਦੀ ਲਾਇਬ੍ਰੇਰੀ ਨੂੰ ਫੰਡ ਦਿੱਤਾ। ਜਥੇਦਾਰ ਟੌਹੜਾ ਸਾਹਿਬ ਦੀ ਲਾਇਬ੍ਰੇਰੀ ਨੂੰ ਫੰਡ ਦਿੱਤਾ, ਉਹਨਾਂ ਨੇ ਮੰਗ ਕੀਤੀ, ਉੱਥੇ ਫੰਡ ਦਿੱਤਾ। ਕਿਸੇ ਹਾਰਟ ਦੇ ਮਰੀਜ਼ ਨੂੰ ਫੰਡ ਦੇ ਦਿੱਤਾ। ਦੇਸ਼ ਵਿਦੇਸ਼ ਜਿੱਥੇ ਵੀ ਕਿਤੇ ਪੂਰੇ ਦੇਸ਼ 'ਚ ਜਿੱਥੇ ਕਿਤੇ ਵੇਖਿਆ ਯੋਗ ਜਗ੍ਹਾ, ਉਹਦੀ ਇਨਕੁਆਇਰੀ ਕਰਾ ਕੇ ਬਕਾਇਦਾ ਉੱਥੇ ਜਿਹੜਾ ਸਹਾਇਤਾ ਫੰਡ, ਔਰ ਜਿਹੜੇ ਮੈਂਬਰਾਂ ਨੇ ਰਿਕਮੈਂਡ ਕੀਤਾ, ਪ੍ਰਧਾਨ ਨੇ ਫੰਡ ਜਾਰੀ ਕੀਤਾ। ਤੂੰ ਕਹਿ ਰਿਹਾ ਇੱਕ ਪਾਸੇ ਕਹਿਣਾ ਵੀ ਸਹਾਇਤਾ ਫੰਡ ਦੇ, ਦੂਜੇ ਪਾਸੇ ਘਪਲਾ। ਸਹਾਇਤਾ ਫੰਡ ਨੂੰ ਘਪਲਾ ਨਾ ਕਹਿ। ਤੁਹਾਨੂੰ ਤੇ ਇਹੀ ਨਹੀਂ ਪਤਾ ਕਿ ਸਹਾਇਤਾ ਫੰਡ ਕੀ ਹੁੰਦਾ, ਘਪਲਾ ਕੀ ਹੁੰਦਾ। ਤੁਸੀਂ ਤਾਂ ਸਹਾਇਤਾ ਫੰਡ ਨੂੰ ਘਪਲਾ ਬਣਾਤਾ, ਤੇਰੇ IT wing ਨੇ ਪੋਸਟਰ ਬਣਾ ਕੇ ਪਾਤੇ ਸੰਗਤਾਂ ਨੂੰ ਗੁੰਮਰਾਹ ਕਰਨ ਵਾਸਤੇ। ਇਦਾਂ ਕੁਝ ਨਹੀਂ ਹੁੰਦਾ। ਬਸ ਉਹੀ ਗੱਲ ਯਾਦ, निकले हैं जो मेरी शख्सियत को बिगाड़ने, किरदार उनके खुद मरम्मत मांग रहे हैं। लहजे में बदतमीजी, ਤੁਹਾਡੀ ਬੋਲ ਬਾਣੀ 'ਚ ਵੀ ਬਦਤਮੀਜੀ, लहजे में बदतमीजी, चेहरे पर नकाब लेकर फिरते हैं, जिनके खुद खाते खराब वो मेरा हिसाब लेकर फिरते हैं। ਪਰ ਬਹੁਤ ਇਦਾਂ ਦਾ ਬੜਾ ਕੁਝ ਅਸੀਂ ਝਾਕਿਆ, ਸਾਨੂੰ ਅਸੀਂ ਖਿੜੇ ਮੱਥੇ ਇਸ ਗੱਲ ਨੂੰ ਪ੍ਰਵਾਨ ਕਰਦੇ। ਮੈਂ ਸੰਗਤਾਂ ਨੂੰ ਅਪੀਲ ਕਰਦਾ, ਬੇਨਤੀ ਕਰਦਾ, ਸੰਗਤ ਦੀ ਕਚਹਿਰੀ 'ਚ ਜਿੱਥੇ ਵੀ ਕਿਤੇ, ਮੈਂ ਇੱਕ ਬੇਨਤੀ ਹੋਰ ਕਰਦੇ ਹਾਂ, ਟੀਵੀ ਚੈਨਲ ਬੁਲਾਓ, ਹਰਿਆਣਾ ਕਮੇਟੀ ਦੇ ਦਫ਼ਤਰ 'ਚ ਰਜਿਸਟਰ ਖੋਲ੍ਹੋ, ਪੁਰਾਣੀ ਕਮੇਟੀ ਨੂੰ ਲੈ ਆਉਣਾ, ਪੰਜ ਚਾਰ ਜਣੇ ਅਸੀਂ, ਪੰਜ ਚਾਰ ਜਣੇ ਤੁਸੀਂ ਤੇ ਸਕੱਤਰ ਲਓ ਬਿਠਾ ਤੇ ਲਾਈਵ ਟੈਲੀਕਾਸਟ ਹੋਵੇ। ਇੱਕ ਇੱਕ ਸਹਾਇਤਾ ਫੰਡ, ਇੱਕ ਇੱਕ ਰਕਮ ਦੇ ਉੱਤੇ ਜਿਹੜਾ ਦੋਸ਼ੀ ਆ ਉਹਨੂੰ ਦੋਸ਼ੀ ਕਿਹਾ ਜਾਵੇ। ਜੇ Daduwal ਦੋਸ਼ੀ ਆ, Daduwal ਨੂੰ ਕਹਿ ਦਿਓ, ਜੇ ਕੋਈ ਹੋਰ ਮੈਂਬਰ ਆ ਉਹਨੂੰ ਕਹਿ ਦਿਓ। ਅਸੀਂ ਕਿਸੇ ਦਾ ਨਹੀਂ, ਹਰੇਕ ਨੇ ਆਪਣੀ ਕਬਰ 'ਚ ਪੈਣਾ, ਆਪਣੀ ਜਗ੍ਹਾ 'ਚ ਪੈਣਾ। ਮੈਂ ਆਪਣੀ ਗਰੰਟੀ ਲੈਣਾ, ਕਿ ਜੇ ਮੇਰੇ ਵੱਲ ਕਿਤੇ 10 ਰੁਪਈਆਂ ਦਾ ਵੀ ਤੁਸੀਂ ਕੱਢ ਦਿਓ ਕਿ ਮੇਰੇ ਨਾਂ ਤੇ 10 ਰੁਪਈਏ ਮੈਂ ਕਿਤੇ ਦੁਰਵਰਤੋਂ ਕੀਤੀ ਹੈ, ਤੇ ਮੈਂ ਸੰਗਤ ਦਾ, ਗੁਰੂ ਦਾ ਦੇਣਦਾਰ ਹੋਊਂਗਾ। ਪਰ ਇਹ ਜਿਹੜੇ ਮੈਨੂਪਲੇਟ ਗੱਲਾਂ ਕੀਤੀਆਂ ਜਾ ਰਹੀਆਂ, ਅਫਵਾਹਾਂ, ਨੈਗੇਟਿਵਿਟੀ, ਇਹਦਾ ਮੂੰਹ ਤੋੜਵਾਂ ਜਵਾਬ ਦਿਆਂਗੇ। ਆਉਣ ਵਾਲੇ ਦਿਨਾਂ 'ਚ ਸੰਗਤਾਂ ਨੂੰ ਸਾਰਾ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੋ ਜਾਊਗਾ। ਮੇਰੇ ਇਸ ਚੈਲੰਜ ਨੂੰ ਕਬੂਲ ਕਰੇ ਸਰਦਾਰ ਝੀਂਡਾ ਤੇ ਉਹਦੀ ਜਿਹੜੀ ਸਿਪਾਹ ਸਲਾਰ ਇੱਕਾ ਦੁੱਕਾ ਪਾਰਟੀ ਹੈ ਇੱਧਰੋਂ ਉੱਧਰੋਂ, ਤੇ ਉਹਦੇ ਜਿਹੜੇ ਸ਼ਰਾਰਤੀ ਜਾਂ IT wing ਆ, ਕਿ ਲਾਈਵ ਟੈਲੀਕਾਸਟ ਹੋਵੇ, ਚੈਨਲ ਲਾਓ, ਕਮੇਟੀ ਬਿਠਾਓ। ਮੈਂ ਹੋਰ ਕਿਸੇ ਦੀ ਗਾਰੰਟੀ ਨਹੀਂ ਲੈਂਦਾ, Daduwal ਕਿਤੇ 10 ਰੁਪਈਆਂ ਦਾ ਰਵਾਂਦਾਰ ਨਿਕਲਿਆ ਤੇ ਉੱਥੇ ਲਾਈਵ 'ਚ ਹੀ ਮੁਆਫੀ ਮੰਗੂੰਗਾ, ਲਾਈਵ 'ਚ ਹਰਜਾਨਾ ਭਰੂੰਗਾ। ਪਰ ਜੇ ਤੁਹਾਡਾ ਵੀ 14 ਤੋਂ ਲੈ ਕੇ ਨਿਕਲਿਆ, ਤੁਸੀਂ ਵੀ ਭਰਿਓ, ਕਿਸੇ ਹੋਰ ਦਾ ਨਿਕਲਿਆ ਉਹਨੂੰ। ਹੁਣ ਤੁਸੀਂ ਦੋਸ਼ੀਆਂ ਨੂੰ ਤੇ ਲੁਕਾ ਰਹੇ, ਮੈਨੂੰ ਪਤਾ ਤੇਰੇ ਨਾਲ ਦਫ਼ਤਰ ਦੇ ਇੱਕ ਦੋ ਬੰਦੇ ਰਲੇ ਹੋਏ ਆ, ਜਿਹੜਾ ਬੰਦਾ ਤੂੰ ਦਫ਼ਤਰ ਦੇ ਵਿੱਚ ਲਾਇਆ ਪੀਏ, ਜਿਹਦੇ ਤੇ ਖੁਦ ਕਰਪਸ਼ਨਾਂ ਦੇ ਜਿਹੜੇ ਸੀ ਪਹਿਲਾਂ ਜਾਂਚਾਂ ਹੋਈਆਂ ਨੇ, ਕਿੰਨੀ ਵਾਰ ਉਹ ਸਸਪੈਂਡ ਹੋਇਆ, ਤੇ ਅੱਜ ਉਹ ਮੈਨੂਪਲੇਟ ਸਾਰਾ ਤੁਸੀਂ ਰਲ ਮਿਲ ਕੇ ਇੱਕ ਦੋ ਹੋਰ ਐਗਜ਼ੈਕਟਿਵ ਚੋਂ ਨੇ ਰਲ ਮਿਲ ਕੇ ਤੁਸੀਂ ਸਾਰਾ ਕੁਝ ਕਰ ਰਹੇ ਆ। ਪਰ ਅਸੀਂ ਨਿਰਪੱਖਤਾ ਦੇ ਨਾਲ ਸਿੱਖ ਸੰਗਤ ਨੂੰ ਅਪੀਲ ਕਰਦੇ ਹਾਂ ਕਿ ਚੈਲੰਜ ਕਬੂਲ ਕਰਨ, ਲਾਈਵ ਸਾਰਾ ਹਿਸਾਬ ਕਿਤਾਬ ਹੋਵੇ, ਲਾਈਵ ਗੱਲਾਂ ਹੋਣ, ਲਾਈਵ ਰਜਿਸਟਰ ਰੱਖੇ ਜਾਣ, ਲਾਈਵ ਸਕੱਤਰ ਬੈਠਣ, ਇਹ ਆ ਜਾਣ ਪੰਜ ਜਣੇ ਪੰਜ, ਅਸੀਂ ਪੁਰਾਣੀ ਕਮੇਟੀ ਦੇ ਪ੍ਰਧਾਨ ਨੂੰ ਵੀ ਸੱਦ ਲੈਂਦੇ ਹਾਂ, ਸੰਧ ਸਾਹਿਬ ਨੂੰ, ਮੰਡੇਬਰ ਸਾਹਿਬ ਨੂੰ ਵੀ ਸੱਦ ਲੈਂਦੇ, ਸਹਿਗਲ ਸਾਹਿਬ, ਸਾਰੇ ਬੈਠ ਕੇ ਜਿਹੜੇ ਕਿਸੇ ਮੈਂਬਰ ਨੇ ਦੁਰਵਰਤੋਂ ਕੀਤੀ ਆ ਮੈਂਬਰ ਨੂੰ ਕਿਹਾ ਜਾਵੇ, ਜਿਹੜੇ ਕਿਸੇ ਮੁਲਾਜ਼ਮ ਨੇ ਕੀਤੀ ਮੁਲਾਜ਼ਮ ਨੂੰ ਕਿਹਾ ਜਾਵੇ, ਜਿਹੜੇ ਕਿਸੇ ਅਹੁਦੇਦਾਰ ਨੇ ਕੀਤੀ ਅਹੁਦੇਦਾਰ ਨੂੰ ਕਿਹਾ ਜਾਵੇ। ਜੇ ਕੋਈ ਨਿਕਲਦੀ, ਜੇ Daduwal ਦੀ ਨਿਕਲਦੀ ਤੇ Daduwal ਨੂੰ ਕਿਹਾ ਜਾਵੇ। ਇਹ ਜਿਹੜੀਆਂ ਬਿਨਾਂ ਮਤਲਬ ਤੋਂ ਤੁਸੀਂ ਕੋਈ ਸਾਰਾ ਜ਼ੋਰ, ਸਾਰਿਆਂ ਦਾ ਜ਼ੋਰ ਲੱਗਿਆ ਆਸੇ-ਪਾਸੇ ਕਿ Daduwal ਨੂੰ ਅਸੀਂ ਜੀ ਜਿਹੜਾ ਹੈਗਾ ਇਹਦੇ ਵਿੱਚ ਜਿਹੜਾ ਹੈਗਾ ਗੁਨਾਹਗਾਰ ਸਾਬਤ ਕਰਨਾ। ਮੇਰਾ ਵਾਹਿਗੁਰੂ ਸੱਚਾ ਪਾਤਸ਼ਾਹ ਮੇਰੇ ਸਿਰ ਤੇ ਆ, ਬਾਣੀ ਦੇ ਬਚਨ ਜਿਸ ਦਾ ਹੋਵੈ ਵੱਲ ਕਦੇ ਨਾ ਹਾਰਦਾ। ਗੁਰੂ ਦੀ ਕਿਰਪਾ ਆ, ਜ਼ਿੰਦਗੀ 'ਚ ਕਦੇ ਇਹਨਾਂ ਚੀਜ਼ਾਂ ਨੂੰ ਜਿਹੜਾ ਹੈਗਾ ਫੇਸ ਕਰਦਿਆਂ ਘਬਰਾਹਟ ਨਹੀਂ ਮੰਨੀ। ਅੱਜ ਵੀ ਤਿਆਰ ਬਰ ਤਿਆਰ ਹੈ ਇਸ ਗੱਲ ਤੇ, ਹਰ ਮਸਲੇ ਦੇ ਉੱਤੇ ਦੁਨੀਆ ਭਰ ਦਾ ਮੀਡੀਆ ਫੇਸ ਕੀਤਾ, ਇਕੱਲਾ ਹਰਿਆਣਾ ਸਟੇਟ ਦਾ ਨਹੀਂ, ਵਿਦੇਸ਼ਾਂ 'ਚ ਵੀ ਮੀਡੀਆ ਫੇਸ ਕੀਤਾ, ਚਾਹੇ ਅਮਰੀਕਾ ਦਾ ਹੋਵੇ, ਕੈਨੇਡਾ ਦਾ ਹੋਵੇ, ਇੰਗਲੈਂਡ ਦਾ ਹੋਵੇ, ਦੁਨੀਆ ਦਾ ਮੀਡੀਆ ਸੱਚਾਈ ਸਭ ਦੇ ਸਾਹਮਣੇ ਰੱਖੀ ਹੈ ਬੜੀ ਨਿਮਰਤਾ ਦੇ ਨਾਲ ਔਰ ਗੁਰੂ ਤੋਂ ਡਰ ਕੇ ਬੜੀ ਨਿਮਰਤਾ ਨਾਲ ਸੰਗਤਾਂ ਨੂੰ ਨਤਮਸਤਕ ਹੁੰਦਾ ਮੈਂ ਅਪੀਲ ਕਰਦਾ ਕਿ ਇਹ ਜਿਹੜੀ ਗੱਲਬਾਤ ਆ ਇਹ ਹਰੇਕ ਇਹਨੂੰ ਸੁਣੇ, ਹਰੇਕ ਇਸ ਦੇ ਉੱਤੇ ਜਿਹੜਾ ਹੈਗਾ ਸਹਿਯੋਗ ਕਰੇ ਕਿ ਹਰਿਆਣਾ ਕਮੇਟੀ ਜਿਹੜੀ ਇਲਜ਼ਾਮਬਾਜ਼ੀ ਕੀਤੀ ਜਾ ਰਹੀ ਹੈ ਸਰਦਾਰ ਝੀਂਡਾ ਵੱਲੋਂ, ਅੱਜ ਕੁਰਸੀ ਤੇ ਬਹਿ ਕੇ ਜਿਹੜਾ ਹੋਸ਼ੋ ਹਵਾਸ ਗਵਾ ਕੇ ਜਿਸ ਤਰ੍ਹਾਂ ਦੇ ਕੰਮ ਕੀਤੇ ਜਾ ਰਹੇ ਆ, ਉਹਦਾ ਜਵਾਬ ਸਿੱਖ ਸੰਗਤਾਂ ਮੰਗਣ ਤੇ ਸਿੱਖ ਸੰਗਤਾਂ ਲੈਣ। ਅਸੀਂ ਸੰਗਤਾਂ ਦੀ ਸੇਵਾ 'ਚ ਪਹਿਲਾਂ ਦੀ ਤਰ੍ਹਾਂ ਅੱਜ ਵੀ ਹਾਜ਼ਰ ਹਾਂ।